ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਕਰਤਾ ਕੰਮ ਸਟਾਰਟ ਗੱਠਾਂ ਦਾ। ਤੇ ਇਹ ਆਪਣਾ ਟਰੈਕਟਰ, ਇਹ ਪਹਿਲਾਂ ਲਾਵਾਂਗੇ ਰੈਕ ਤੇ ਫਿਰ ਉਹਦੇ ਨਾਲ ਬਣਾਵਾਂਗੇ ਗੰਢਾਂ। ਤੇ ਦਿਖਾਉਣਾ ਤੁਹਾਨੂੰ ਆਪਣੇ ਬਲੌਗ ਦੇ ਵਿੱਚ ਕਿੱਦਾਂ ਰੈਕ ਲੱਗਦਾ ਤੇ ਕਿੱਦਾਂ ਮਸ਼ੀਨ ਗੰਢਾਂ ਬਣਾਊਗੀ। ਤੇ ਇਹ ਆਪਣੇ ਆ ਗਏ ਹੈਲਪਰ। ਲਓ ਜੀ, ਰੈਕ ਦੀ ਹੋ ਗਈ ਬਿਲਕੁਲ ਤਿਆਰੀ। ਜ਼ਿਆਦਾ ਦੂਰ ਨਾ ਕਰੀਂ ਇਹਨੂੰ, ਫਿਰ ਵੱਡੀ ਬਾਹਲੀ ਬਣਾਊ ਯਾਰ। ਲਓ ਜੀ, ਆਪਾਂ ਲਾ ਰਹੇ ਹਾਂ ਰੈਕ। ਇਹ ਜਦੋਂ ਆਪਾਂ ਇੱਕ ਘੇਰਾ ਬੰਨ੍ਹਣਾ, ਇਹ ਜਿਹੜਾ ਉਸ ਤੋਂ ਬਾਅਦ ਪੁੱਠਾ ਗੇੜਾ ਲਾਉਣਾ ਪੈਂਦਾ ਇੱਕ ਇਹਦੇ ਨਾਲ, ਤੇ ਪੁੱਠਾ ਗੇੜਾ ਇਹਦੇ ਨਾਲ ਰੱਖਣਾ ਪੈਂਦਾ, ਫਿਰ ਇਹ ਮਗਰੋਂ ਇੱਕ ਪੱਟੀ ਲਾਈਨ ਬਣਾ ਦੋਨੇ ਪਾਸੇ। ਮਸ਼ੀਨ ਵੀ ਬਸ ਤਿਆਰੀ ਆ ਮਸ਼ੀਨ ਦੀ ਆਪਣੀ। ਤੇ ਇਹਦੇ ਘੇਰੇ ਵਾਲੇ ਗੇੜੇ ਦੋ ਮਾਰਨੇ ਪੈਂਦੇ ਨੇ। ਲਓ ਜੀ, ਆਪਾਂ ਸਾਰਾ ਰੈਕ ਲਾਤਾ ਤੇ ਦੇਖ ਸਕਦੇ ਹੋ ਰੈਕ ਦੀ ਸਫਾਈ। ਇੱਧਰ ਚੱਲਦੀ ਆਪਣੀ ਮਸ਼ੀਨ, ਦਿਖਾਉਣੇ ਆ ਤੁਹਾਨੂੰ ਲਾ ਕੇ ਵਿਹਲੇ। ਹੈਂ? ਕਿਉਂ ਲੋਟ ਚੱਲਦੀ ਹੈ ਮਸ਼ੀਨ? ਲਓ ਜੀ, ਆਪਾਂ ਰੈਕ ਲਾ ਕੇ ਗੰਢਾਂ ਬਣਾ ਕੇ ਆ ਗਏ ਸੀ ਘਰੇ। ਤੇ ਹੁਣ ਪਹਿਲਾਂ ਇਹਨਾਂ ਨੂੰ ਨਵ੍ਹਾਵਾਂਗੇ, ਫਿਰ ਪਾਣੀ ਪਿਆਵਾਂਗੇ, ਮਤਲਬ ਇਕੱਠਾ ਹੀ ਹੋ ਜੂ ਸਾਰਾ ਕੁਛ, ਤੇ ਫਿਰ ਚੋਵਾਂਗੇ। ਇਹ ਦੇਖ, ਦੇਖ ਆ। ਚਲੋ ਜੀ, ਨਵ੍ਹਾਈਏ ਮੱਝਾਂ, ਟਾਈਮ ਹੋ ਗਿਆ ਆਪਣਾ ਨਵ੍ਹਾਉਣ ਦਾ।
ਲਓ ਜੀ, ਇੱਕ ਧਾਰ ਆਪਾਂ ਚੋਤੀ ਤੇ ਦੂਸਰੀ ਚੋਣ ਵੇਲੇ ਨੂੰ ਆਪਣੇ ਡੈਡੀ ਆ ਗਏ ਸੀਗੇ, ਉਹ ਚੋ ਰਹੇ ਨੇ ਦੂਸਰੀ ਧਾਰ। ਤੇ ਉਸ ਤੋਂ ਬਾਅਦ ਚੱਲਾਂਗੇ ਆਪਾਂ ਡੈਰੀ 'ਚ। ਤੇ ਅੱਜ ਘਰੇ ਬਣਾਵਾਂਗੇ ਅਸੀਂ ਬੋਲੀ, ਕਿਉਂਕਿ ਜਦੋਂ ਮੱਝ ਸੂੰਦੀ ਹੁੰਦੀ ਹੈ ਤਾਜ਼ੀ, ਪਹਿਲੇ ਦੋ ਚਾਰ ਡੰਗ ਉਹਦੇ ਦੁੱਧ ਦੀ ਬੋਲੀ ਬਣਦੀ ਹੁੰਦੀ ਹੈਗੀ ਤੇ ਖੰਡ ਪਾ ਕੇ ਖਾਵਾਂਗੇ। ਤੇ ਆਪਣੇ ਫਾਦਰ ਸਾਹਿਬ। ਲਓ ਜੀ, ਆਪਾਂ ਚੋ ਲੀਆਂ ਧਾਰਾਂ ਤੇ ਹੁਣ ਚੱਲਦੇ ਹਾਂ ਡੈਰੀ ਵੱਲ ਨੂੰ ਆਪਾਂ। ਚਾਬੀ ਕਿੱਥੇ ਆ? ਤੇ ਹੁਣ ਮਿਲਦਾ ਤੁਹਾਨੂੰ ਆਪਾਂ ਡੈਰੀ 'ਚ ਜਾ ਕੇ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਡੈਰੀ 'ਚ ਤੇ ਬਾਈ ਅੱਜ ਆਪ ਹੈ ਨਹੀਂਗੇ ਤੇ ਉਹਨਾਂ ਨਾਲ ਦਾ ਇੱਕ ਹੈਲਪਰ ਅੱਜ। ਲਓ ਜੀ, ਆਪਣਾ ਦੁੱਧ ਪੈ ਗਿਆ ਕੋਡ 'ਚ ਤੇ ਪਰਚੀ ਦੇ ਉੱਪਰ ਤੁਸੀਂ ਨਾਮ ਦੇਖ ਸਕਦੇ ਹੋ, ਜ਼ੋਰਾਵਰ ਸਿੰਘ। ਅੱਜ ਕੰਮ ਕਰ ਰਹੇ ਨੇ ਡੈਰੀ ਦੇ ਉੱਪਰ ਇਹ ਬੰਦਾ। ਇਹ ਵੀ ਮਿੱਤਰ ਆ ਜੀ ਆਪਣਾ। ਕੇਨੀਆਂ ਦੇ ਉੱਪਰ ਵੀ ਦੇਖੋ, ਐਂ ਕੋਡ ਲਿਖੇ ਹੁੰਦੇ ਨੇਗੇ, ਜਿੰਨੇ ਨੰਬਰ ਕੋਡ, ਓਨੇ ਨੰਬਰ ਕੋਡ ਦੇ ਵਿੱਚ ਅਕਾਊਂਟ 'ਚ ਪੈਸੇ ਚਲੇ ਜਾਂਦੇ ਨੇਗੇ। ਆਪਣਾ ਹੈਗਾ 97, 97। ਤੇ ਆਪਣੇ ਬਾਈ ਵੀ ਆ ਗਏ ਡੈਰੀ 'ਚ।
ਹੋਰ ਜੋਨੀ ਬਾਈ, ਲੋਟ ਆ?
ਠੀਕ ਹੈ ਜੀ, ਵਧੀਆ ਬਾਈ। ਹੋਰ ਫਿਰ ਇਹ ਜੋਤ ਸਿੰਘ ਜੀ।
ਕੀ ਬਣਦਾ?
ਲਓ ਜੀ, ਆਪਾਂ ਨੂੰ ਡੈਰੀ 'ਚ ਹੋ ਗਿਆ ਸੀ ਹਨੇਰਾ, ਉੱਥੇ ਆਪਾਂ ਗੱਲਾਂ ਬਾਤਾਂ ਕਰਨ ਲੱਗ ਗਏ ਨੇਗੇ, ਕਿਉਂਕਿ ਗੱਲਾਂ ਬਾਤਾਂ ਕਰਨ ਦੇ ਆਪਾਂ ਮਤਲਬ ਪਹਿਲੇ ਦਿਨ ਤੋਂ ਹੀ ਸ਼ੌਕੀਨ ਆਂਗੇ, ਕਰਨ ਦੇ ਘੱਟ, ਸੁਣਨ ਦੇ ਜ਼ਿਆਦਾ। ਤੇ ਹੁਣ ਚੱਲਦੇ ਆਪਾਂ ਘਰ ਨੂੰ, ਤੇ ਆਪਾਂ ਨੂੰ ਹਨੇਰਾ ਕਾਫੀ ਹੋ ਗਿਆ ਤੇ ਘਰੋਂ ਵੀ ਦੋ ਤਿੰਨ ਫੋਨ ਆ ਗਏ, ਗਾਲਾਂ ਵੀ ਪਈਆਂ ਵੀ ਇੰਨਾ ਟਾਈਮ ਲਾ ਜਾਂਦਾ। ਤੇ ਇਹ ਬਲੌਗ ਦੀ ਆਪਾਂ ਕਰਦੇ ਹਾਂ ਸਮਾਪਤੀ ਇੱਥੇ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਆਪਣੇ ਅਗਲੇ ਬਲੌਗ ਦੇ ਵਿੱਚ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਬਲੌਗ ਦੇਖਣ ਲਈ। ਤੇ ਇੱਕ ਗੱਲ ਮੈਂ ਕਹਿਣੀ ਭੁੱਲ ਜਾਣਾ ਹੁੰਦਾ ਡੇਲੀ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। ਠੀਕ ਹੈ ਜੀ, thank you ਜੀ ਸਾਰਿਆਂ ਦਾ ਜੀ।